ਗੱਲ ਕਰਾਂਗੇ ਖੇਡਾਂ ਦੇ ਬਾਰੇ। ਤੁਹਾਨੂੰ ਦੱਸ ਦਿੰਦੇ ਹਾਂ, amritsar ਦੇ ਜਗਤੇਸ਼ਵਰ ਸਿੰਘ ਦੇ ਵੱਲੋਂ ਨੈਸ਼ਨਲ ਲਾਨ ਟੈਨਿਸ ਖੇਡ ਦੇ ਵਿੱਚ ਚਾਂਦੀ ਦਾ ਤਗਮਾ ਆਪਣੇ ਨਾਮ ਕੀਤਾ ਗਿਆ ਤੇ ਜਿਵੇਂ ਹੀ ਉਹ ਇਸ ਖੇਡ ਦੇ ਵਿੱਚ ਚਾਂਦੀ ਦਾ ਤਗਮਾ ਹਾਸਲ ਕਰਕੇ ਏਅਰਪੋਰਟ ਪਹੁੰਚਦੇ ਆ ਤਾਂ ਨਿੱਘਾ ਸਵਾਗਤ ਉਹਨਾਂ ਦਾ ਕੀਤਾ ਗਿਆ। ਬੇਹੱਦ ਖੁਸ਼ੀ ਲੋਕਾਂ ਦੇ ਵਿੱਚ ਦਿਖਾਈ ਦੇ ਰਹੀ ਹੈ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਪਰਿਵਾਰ ਦਾ, ਆਪਣੇ ਮਾਪੇ ਦਾ ਨਾਮ ਰੌਸ਼ਨ ਕੀਤਾ ਗਿਆ, ਉੱਥੇ ਹੀ ਜਗਤੇਸ਼ਵਰ ਸਿੰਘ ਦੇ ਵੱਲੋਂ amritsar ਦਾ ਨਾਮ ਵੀ ਉੱਚਾ ਕੀਤਾ ਗਿਆ। ਸੋ ਲੋਕ ਬੇਹੱਦ ਖੁਸ਼ ਦਿਖਾਈ ਦੇ ਰਹੇ ਆ, ਮਾਪੇ ਬੇਹੱਦ ਖੁਸ਼ ਦਿਖਾਈ ਦੇ
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਰਿਹਾ। ਨਿੱਘਾ ਸਵਾਗਤ ਜਗਤੇਸ਼ਵਰ ਸਿੰਘ ਦਾ amritsar ਪਹੁੰਚਣ ਤੇ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਆ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਲਗਾਤਾਰ ਨੌਜਵਾਨਾਂ ਨੂੰ ਖੇਡਾਂ ਵੱਲ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ। ਖੇਡਾਂ ਦੇ ਵੱਲ ਪ੍ਰੇਰਿਤ ਕਰਨ ਦੀ ਕੋਸ਼ਿਸ਼ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਇਸੇ ਦੇ ਚੱਲਦੇ amritsar ਤੋਂ ਖਬਰ ਸਾਹਮਣੇ ਆ ਰਹੀ, ਜਿੱਥੇ amritsar ਦੇ ਜਗਤੇਸ਼ਵਰ ਸਿੰਘ ਦੇ ਵੱਲੋਂ ਲਾਨ ਟੈਨਿਸ ਖੇਡ ਦੇ ਵਿੱਚ ਚਾਂਦੀ ਦਾ ਤਗਮਾ ਆਪਣੇ ਨਾਮ ਕੀਤਾ ਗਿਆ ਤੇ ਇੱਥੇ ਖੁਸ਼ੀ ਦਾ ਮਾਹੌਲ ਉਹਨਾਂ ਦੇ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲਿਆ। ਕੀ ਕਹਿਣਾ ਸੀ ਉਹਨਾਂ ਦੇ ਮਾਤਾ-ਪਿਤਾ ਦਾ ਅਤੇ ਨਾਲ ਹੀ ਇੱਥੇ ਮੌਜੂਦ ਜਗਤੇਸ਼ਵਰ ਸਿੰਘ ਦਾ, ਆਓ ਸੁਣਾਉਂਦੇ ਆ ਤੁਹਾਨੂੰ।
ਜੀ ਮੇਰਾ ਨਾਮ ਜਗਤੇਸ਼ਵਰ ਸਿੰਘ, ਮੈਂ amritsar ਜ਼ਿਲ੍ਹੇ ਦਾ ਰਹਿਣ ਵਾਲਾ ਹਾਂ।
ਹਾਂਜੀ, ਕਿਹੜੀ ਗੇਮ ਦੇ ਵਿੱਚ ਜਿੱਤ ਕੇ ਆਏ ਤੇ ਕਿਸ ਜਗ੍ਹਾ ਤੇ ਖੇਲਣ ਗਏ ਸੀ ਤੇ ਕਿੰਨੀਆਂ ਟੀਮਾਂ ਸੀ ਉੱਥੇ?
ਜੀ ਆਪਾਂ ਬੰਗਲੌਰ ਖੇਡਣ ਗਏ ਸੀ ਅਤੇ ਲਾਨ ਟੈਨਿਸ ਗੇਮ 'ਚ ਸੀਗੇ ਅਤੇ 23 ਗੇਮਾਂ ਸੀਗੀਆਂ, 23।
ਤੇ ਕਿਸਵੇਂ ਨੰਬਰ ਕੀ ਗੇਮ ਹੈ?
ਕੀ ਹੈ ਜੀ? ਇਹ ਗੇਮ ਹੈਗੀ ਹੈ ਕਿ ਇਹ ਗੇਮ 'ਚ ਐਕਸਰਸਾਈਜ਼ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਅਤੇ ਇਹ ਲਾਨ ਟੈਨਿਸ ਗੇਮ ਦਾ ਲੋਕਾਂ ਨੂੰ ਪਤਾ ਹੀ ਨਹੀਂ ਗਾ ਅਤੇ ਇਹ ਗੇਮ ਸਾਡੇ ਪੰਜਾਬ 'ਚ ਹੈਗੀ ਬਹੁਤ ਘੱਟ ਹੈ, ਪਰ ਐਡੀ ਜ਼ਿਆਦਾ ਵਧੀਆ ਕੋਚ ਨੇ ਕਿ ਸਾਡਾ ਹੱਥ ਰਿਹਾ ਸਾਡੇ ਕੋਚ ਦੇ ਸਿਰ 'ਤੇ ਅਤੇ ਆਪਾਂ ਤੇ ਜਿੱਤ ਪ੍ਰਾਪਤ ਕੀਤੀ ਹੈ ਅਤੇ ਸਾਡਾ ਪੰਜਾਬ ਫਾਈਨਲ 'ਚ 40 ਸਾਲ ਬਾਅਦ ਪਹੁੰਚਿਆ ਅਤੇ ਆਪਾਂ ਬੜੀ ਮਿਹਨਤ ਲਾ ਕੇ ਪਹੁੰਚੇ ਹਾਂ। 9 ਸਾਲ ਸਾਨੂੰ ਖੇਡਦੇ ਹੋ ਗਏ ਨੇ ਅਤੇ ਨੌਜਵਾਨਾਂ ਨੂੰ ਉਹ ਨਸ਼ੇ ਛੱਡ ਕੇ ਪੜ੍ਹਾਈ 'ਚ ਅਤੇ ਗੇਮ 'ਚ ਜਾਨ ਲਾਉਣੀ ਚਾਹੀਦੀ ਹੈ।
ਫਾਈਨਲ ਕਿਸ ਟੀਮ ਦੇ ਨਾਲ ਸੀ ਤੇ ਕਿਸ ਤਰ੍ਹਾਂ ਦੀ ਟੀਮ ਸੀ ਉਹ?
ਇਹ ਫਾਈਨਲ ਹਰਿਆਣੇ ਦੀ ਟੀਮ ਨਾਲ ਸੀਗਾ ਅਤੇ ਹਰਿਆਣੇ ਉੱਤੇ ਆਪਾਂ ਟੱਕਰ ਦੇ ਸੀਗੇ, ਉਹ 1-2 ਪੁਆਇੰਟਾਂ ਤੋਂ ਆਪਾਂ ਹਾਰੇ।
ਤੇ ਅਗਲੀ ਵਾਰੀ ਚਾਹੋਗੇ ਕਿ ਗੋਲਡ ਜਿੱਤਿਆ ਜਾਵੇ ਪੰਜਾਬ ਦੀ ਝੋਲੀ 'ਚ ਗੋਲਡ ਪਾਇਆ ਜਾਵੇ?
ਅਗਲੀ ਵਾਰ ਵੀ ਜੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਗੋਲਡ ਲੈ ਕੇ ਆਈਏ, ਪੂਰੀ ਕੋਸ਼ਿਸ਼।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਗਾਂਹ ਦੇ ਯੁਵਾ ਪੀੜ੍ਹੀ ਨੂੰ
ਕੀ ਮੈਸੇਜ ਦੇਣਾ ਚਾਹੁੰਦੇ
ਕਿ ਨੌਜਵਾਨਾਂ ਨੂੰ ਆਪਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਉਹ ਨਸ਼ੇ ਛੱਡ ਕੇ ਪੜ੍ਹਾਈ ਅਤੇ ਗੇਮ 'ਚ ਆਓ।
ਆਪਣੇ? ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਜੀ games ਨੂੰ ਲੈ ਕੇ, ਜਿੱਤ ਕੇ ਆਏ ਹੋ silver medal?
ਜੀ ਇੰਨੀ ਖੁਸ਼ੀ ਹੈ ਕਿ ਸਾਨੂੰ ਸਗੋਂ ਮਾਣ ਹੁੰਦਾ ਪਿਆ ਕਿ ਸਾਡਾ ਪੰਜਾਬ ਉੱਪਰ ਆਇਆ, ਬਹੁਤ ਜ਼ਿਆਦਾ ਸਾਨੂੰ ਮਾਣ ਹੈ।
ਨਾਮ ਦਾ?
ਮੇਰਾ ਨਾਮ ਇੰਦਰਪਾਲ ਸਿੰਘ ਹੈ ਜੀ, ਜਗਤੇਸ਼ਵਰ ਮੇਰਾ ਬੇਟਾ ਜੀ। ਔਰ ਅੰਡਰ 17 ਦੇ ਵਿੱਚ ਆਫਟਰ 40 ਇਅਰਸ ਪੰਜਾਬ ਨੂੰ ਇਹ ਸਟੇਟਸ ਮਿਲਿਆ, ਜਿਹੜਾ ਕਿ ਇਹ ਨੈਸ਼ਨਲ ਦੇ ਵਿੱਚ ਸਿਲਵਰ ਲੈ ਕੇ ਆਏ ਨੇ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਮੇਰੇ ਬੱਚੇ ਦੀ 10 ਸਾਲ ਦੀ ਕੜੀ ਮਿਹਨਤ ਦਾ ਫਲ ਹੈ ਕਿ ਜਿਹੜਾ ਇਹ ਬੱਚਾ ਇੱਥੋਂ ਤੱਕ ਅੱਜ ਤੱਕ ਪਹੁੰਚ ਸਕਿਆ। ਔਰ ਅਸੀਂ ਮਹਾਰਾਜ ਦਾ ਸ਼ੁਕਰੀਆ ਅਦਾ ਕਰਦੇ ਹਾਂ, ਬਹੁਤ ਜ਼ਿਆਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੀ?
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਜੀ, ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ। ਸਭ ਤੋਂ ਜ਼ਿਆਦਾ ਮਾਣ ਇਸ ਕਰਕੇ ਮਹਿਸੂਸ ਹੁੰਦਾ ਹੈ ਕਿ ਪੰਜਾਬ ਦਾ ਨਾਂ ਰੌਸ਼ਨ ਕੀਤਾ ਹਿੰਦੁਸਤਾਨ 'ਚ। ਔਰ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਮੈਂ ਵੀ ਬੱਚਿਆਂ ਨੂੰ ਜਿੱਥੇ ਠਹਿਰਾਇਆ ਸੀਗਾ, ਸੀਐਮ ਸਾਹਿਬ ਦਾ, ਮਾਨ ਸਾਹਿਬ ਦਾ ਬਹੁਤ ਸ਼ੁਕਰਾਨਾ ਜੀ, ਇਸ ਗੱਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਉੱਥੇ ਖਾਣਾ ਪੀਣਾ ਰਹਿਣਾ ਬੱਚਿਆਂ ਦਾ ਬਹੁਤ ਵਧੀਆ ਸੀਗਾ ਔਰ ਉਹ games ਨੂੰ ਲੈ ਕੇ ਬੜਾ ਅੱਛਾ ਇਨੀਸ਼ੀਏਟਿਵ ਦੇ ਰਹੇ ਨੇ ਔਰ ਬੜਾ ਅੱਛਾ ਮੈਸੇਜ ਦੇ ਰਹੇ ਨੇ।
ਨੌਜਵਾਨਾਂ ਨੂੰ ਕੀ ਮੈਸੇਜ ਦਿੰਦੇ ਹੋ ਜਿਹੜੇ ਨਸ਼ਿਆਂ 'ਚ ਡੁੱਬਦੇ ਜਾ ਰਹੇ ਨੇ, ਖੇਡਾਂ ਤੋਂ ਦੂਰ ਹੋ ਰਹੇ ਨੇ?
ਨੌਜਵਾਨਾਂ ਨੂੰ ਤਾਂ ਮੈਂ ਮੈਸੇਜ ਇਹੀ ਦੇਣਾ ਜੀ ਕਿ ਨਸ਼ਿਆਂ 'ਚ ਕੁਛ ਨਹੀਂ ਪਿਆ, ਇਹਨਾਂ ਨੂੰ ਛੱਡੋ, ਖੇਡਾਂ 'ਚ ਆਓ, ਪੜ੍ਹਾਈਆਂ 'ਚ ਆਓ। ਸਾਡਾ ਪੰਜਾਬ ਦੀ ਖੂਨ, ਪੰਜਾਬ ਦੀ ਮਿੱਟੀ ਇਹੋ ਜਿਹੀ ਹੈ, ਜੁਝਾਰੂ ਹੈ ਕਿ ਇਹਨੇ ਅੱਜ ਤੱਕ ਕਦੀ ਵੀ ਕਿਸੇ ਕਿਸੇ ਪਾਸੇ ਕਿਸੇ ਦੇ ਸਾਹਮਣੇ ਗੋਡੇ ਨਹੀਂ ਲਾਏ। ਤੇ ਡਰੱਗਜ਼ ਛੱਡ ਕੇ ਔਰ ਇਸ ਚੀਜ਼ 'ਚ ਧਿਆਨ ਦਿਓ, ਖੇਡਾਂ 'ਚ ਧਿਆਨ ਦਿਓ, ਆਪਣੇ ਮਾਂ ਪਿਓ ਦਾ, ਆਪਣੀ ਸਟੇਟ ਦਾ ਨਾਂ ਰੌਸ਼ਨ ਕਰੋ।
ਆਪਣਾ ਨਾਮ ਦੱਸ ਕੇ, ਆਪਣੇ ਬਾਰੇ ਦੱਸ ਕੇ, ਕਿੱਥੇ ਦੇ ਰਹਿਣ ਵਾਲੇ ਹੋ ਤੇ ਜਿਹੜੀ ਗੇਮ ਖੇਡੀ ਹੈ, ਕੀ ਗੇਮ ਸੀਗੀ ਤੇ ਕੀ ਟੀਚ ਕਰਕੇ ਆਏ ਜੀ ਆਪਣਾ?
ਮੇਰਾ ਨਾਮ ਪਰਮਵੀਰ ਸਿੰਘ ਹੈ। ਮੈਂ ਪੰਜਾਬ 'ਚ ਲੁਧਿਆਣੇ ਜ਼ਿਲ੍ਹੇ ਤੋਂ ਹਾਂ ਅਤੇ ਮੈਂ ਉੱਥੇ ਹਾਰਵੈਸਟ ਟੈਨਿਸ ਅਕੈਡਮੀ ਖੇਡਦਾ ਅਤੇ ਮੈਂ ਉਸੇ ਪਿੰਡ ਦਾ ਹੀ ਰਹਿਣ ਵਾਲਾ ਵਾਂ ਅਤੇ ਮੈਨੂੰ ਉੱਥੇ 8 ਸਾਲ ਹੋ ਗਏ ਤਕਰੀਬਨ ਖੇਡਦੇ ਨੂੰ ਅਤੇ ਮੈਨੂੰ ਅੱਜ ਬਹੁਤ ਖੁਸ਼ੀ ਆ ਵੀ ਅਸੀਂ ਇੱਥੇ ਤੀਕਰ ਗਏ ਅਤੇ ਪੰਜਾਬ ਦਾ ਰੌਸ਼ਨ ਨਾਮ ਕਰਕੇ ਆਏ ਅਤੇ 40 ਸਾਲਾਂ ਬਾਅਦ ਮੈਡਲ ਆਇਆ ਵਾ ਪੰਜਾਬ ਦਾ। ਧੰਨਵਾਦ।
ਕਿਹੜੀ ਗੇਮ ਦੇ ਵਿੱਚ ਤੁਸੀਂ ਮੈਡਲ ਜਿੱਤ ਕੇ ਲਿਆਏ?
ਕਿਹੜੀ ਗੇਮ ਸੀਗੀ, ਕੀ ਸੀ,
ਅਸੀਂ ਲਾਨ ਟੈਨਿਸ ਵਿੱਚ ਹਰਿਆਣੇ ਤੋਂ ਸੈਕਿੰਡ ਪਲੇਸ ਹਾਸਲ ਕੀਤੀ।
ਕਿੱਥੇ games ਹੋਈ ਸੀ ਤੇ ਕਿੰਨੀਆਂ ਕੰਟਰੀਆਂ
ਉੱਥੇ ਟੋਟਲ
ਕਿੰਨੇ ਸ਼ਹਿਰ
ਪਾਰਟੀਸਪੇਟ ਕੀਤਾ ਸੀ?
23 ਸਟੇਟ ਆਈਆਂ ਸੀਗੀਆਂ ਅਤੇ ਅਸੀਂ ਉਹਨਾਂ 'ਚੋਂ ਸਾਰੀਆਂ ਨੂੰ ਤਕਰੀਬਨ ਹਰਾ ਕੇ ਸੈਕਿੰਡ ਪਲੇਸ ਹਾਸਲ ਕੀਤੀ। ਇਹ ਬੈਂਗਲੌਰ ਵਿੱਚ ਹੋਇਆ ਸੀਗਾ।
ਕੀ ਥੀਮ ਲੈ ਕੇ ਗਏ ਸੀਗੇ ਤੇ
ਅਸੀਂ ਥੀਮ ਲੈ ਕੇ ਗਏ ਸੀ ਵੀ ਕੁਛ ਵੀ ਹੋ ਜਾਏ ਪਰ ਗੋਲਡ ਲੈ ਕੇ ਹੀ ਆਉਣਾ, ਕੋਈ ਨਾ ਮੈਡਲ ਲੈ ਕੇ।
ਅੱਗੇ ਨੈਕਸਟ ਫਿਊਚਰ
ਹੁਣ ਅਗਲੇ ਖੇਲੋ ਇੰਡੀਆ 'ਚ ਜਾਣਾ ਅਤੇ ਉੱਥੇ ਵੀ ਗੋਲਡ ਲੈ ਕੇ ਆਉਣਾ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਆਪਣੇ ਬਾਰੇ।
ਹਾਂਜੀ, ਮੈਂ ਸੁਮਿਤ ਕੋਹਲੀ, ਸਪਰਿੰਗਡੇਲ ਸਕੂਲ ਤੋਂ ਹਾਂ ਅਤੇ ਇਹ ਜਿਹੜੀ ਬੱਚੇ ਗੇਮ ਖੇਲ ਕੇ ਆਏ, ਲਾਨ ਟੈਨਿਸ ਹੈ, ਜਿਹੜੀ ਕਿ ਬੈਂਗਲੌਰ ਕਰਨਾਟਕਾ ਦੇ ਵਿੱਚ ਹੋ ਰਹੀ ਸੀ। ਬੱਚਿਆਂ ਨੇ ਸਾਡੇ silver medal ਲੈ ਕੇ ਆਏ ਨੇ ਉੱਥੋਂ ਦੀ ਅਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਦਾ ਬੜਾ ਹਾਰਡ ਵਰਕ ਹੈ। ਅਤੇ ਇਹ ਜਿਹੜੀ ਬੱਚਾ ਗੇਮ ਖੇਲ ਰਿਹਾ, ਕੰਪਨੀ ਗਾਰਡਨ ਮਹਾਰਾਜਾ ਰਣਜੀਤ ਸਿੰਘ ਕਲੱਬ 'ਚ ਖੇਡਦਾ ਪਿਆ ਜੀ। ਇਹ ਸੂਰਜ ਕੁਮਾਰ ਜੀ ਉਹਨਾਂ ਦੇ ਕੋਚ ਨੇ ਅਤੇ ਮੈਂ ਉਹਨਾਂ ਦਾ ਟੀਚਰ ਅਤੇ ਉਹਨਾਂ ਦਾ ਕੋਚ ਸਪਰਿੰਗਡੇਲ ਸਕੂਲ ਤੋਂ ਹਾਂ ਅਤੇ ਬੱਚੇ ਦੀ ਬਹੁਤ ਹਾਰਡ ਵਰਕ ਹੈ। ਗੇਮ ਜਿਹੜੀ ਹੈ ਬਹੁਤ ਰੀਸੈਂਟਲੀ ਖੇਲੀ ਜਾਂਦੀ ਹੈ, ਕੁਛ ਲੋਕ ਹੀ ਖੇਡਦੇ, ਲੋਕਾਂ ਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਹੈ। ਅਦਰਵਾਈਜ਼ ਅਸੀਂ ਜੇ ਪੁੱਛੀਏ ਤਾਂ ਸਾਨੀਆ ਮਿਰਜ਼ਾ ਨਾਮ ਲਿੱਤਾ ਜਾਏ ਤਾਂ ਫਿਰ ਥੋੜ੍ਹੇ ਬਹੁਤ ਲੋਕਾਂ ਨੂੰ ਪਤਾ ਲੱਗਦਾ ਕਿ ਹਾਂਜੀ ਲਾਨ ਟੈਨਿਸ। ਅਦਰਵਾਈਜ਼ ਸਾਡੇ ਇਹਦੇ ਵਿੱਚ ਕਾਫੀ ਪਲੇਅਰ ਨਿਕਲੇ ਨੇ, ਲੇਕਿਨ ਸਾਡੇ ਪੰਜਾਬ ਤੋਂ ਇਹ ਬੱਚੇ ਉੱਭਰਦੇ ਪਏ ਨੇ। ਇਹਨਾਂ ਦੀ ਸਪੋਰਟ ਹੋਣੀ ਚਾਹੀਦੀ ਹੈ ਪੂਰੀ, ਇਹਨਾਂ ਦਾ ਹੈਲਪ ਹੋਣੀ ਚਾਹੀਦੀ ਹਰ ਚੀਜ਼ 'ਤੇ, ਕਿਉਂਕਿ ਜਿਹੜੇ ਇੰਸਟਰੂਮੈਂਟ ਆ ਉਹ ਬਹੁਤ ਮਹਿੰਗੇ ਨੇ। ਟੈਨਿਸ ਰੈਕਿਟ ਜਿਹੜੇ ਨੇ ਉਹ ਕਈ ਹਜ਼ਾਰਾਂ ਦੇ ਆਉਂਦੇ ਨੇ, ਕਿਟ ਬੈਗ ਹੈ, ਫਿਰ ਇਹਨਾਂ ਦੇ ਟਰੈਵਲਿੰਗ ਨੇ, ਇਹਨਾਂ ਦੇ ਖਰਚੇ ਬਹੁਤ ਜ਼ਿਆਦਾ ਨੇ। ਅਤੇ ਅਸੀਂ ਇਹੀ ਚਾਹੁੰਦੇ ਹਾਂ ਪੰਜਾਬ ਗੌਰਮੈਂਟ ਤੋਂ ਕਿ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਹੈਲਪ ਕੀਤੀ ਜਾਵੇ, ਉਹਨਾਂ ਦੀ ਸਪੋਰਟ ਕੀਤੀ ਜਾਵੇ। ਮੇਰੇ ਵੱਲੋਂ ਤਾਂ ਇਹੀ ਹੈਗਾ ਕਿ ਦੇਖੋ, ਜਿਹੜਾ ਖਰਚਾ ਨਾ ਬਹੁਤ ਜ਼ਿਆਦਾ ਅਤੇ ਪੇਰੈਂਟਸ ਕੁਛ ਨੇ ਜਿਹੜੇ ਕਰ ਪਾਉਂਦੇ ਨੇ ਅਫੋਰਡ ਅਤੇ ਕਈ ਨੇ ਅਫੋਰਡ ਨਹੀਂ ਕਰ ਪਾਉਂਦੇ, ਲੇਕਿਨ ਜਿਹੜੇ ਨਹੀਂ ਅਫੋਰਡ ਕਰ ਪਾਉਂਦੇ, ਮੈਨੂੰ ਪੰਜਾਬ ਗੌਰਮੈਂਟ ਵੱਲੋਂ ਇਹੀ ਅਪੀਲ ਹੈ ਕਿ ਉਹਨਾਂ ਦਾ ਜਿਵੇਂ ਟਰੈਵਲਿੰਗ ਚਾਰਜਿਸ ਆ ਉਹ ਘਟਾ ਦਿੱਤਾ ਜਾਵੇ ਜਾਂ ਉਹਨਾਂ ਨੂੰ ਫਰੀ ਆਫ ਕੋਸਟ ਕੀਤਾ ਜਾਏ। ਜਿੱਥੇ ਜਾਂਦੇ ਨੇ ਉੱਥੇ, ਜਿਹੜੀ ਜਗ੍ਹਾ ਜਾਂਦੇ ਨੇ, ਉੱਥੇ ਉਹਨਾਂ ਨੂੰ ਇੱਕ ਸਪੋਰਟ ਦਿੱਤੀ ਜਾਵੇ, ਉਹਨਾਂ ਨੂੰ ਰੈਜ਼ੀਡੈਂਸ ਰੱਖਣ ਵਾਸਤੇ ਜਗ੍ਹਾ ਦਿੱਤੀ ਜਾਵੇ, ਉਹਨਾਂ ਨੂੰ ਮੀਲਸ ਚਾਰਜਿਸ ਦਿੱਤੇ ਜਾਣ ਕਿ ਉਹ ਜਾਣ, ਅੱਗੇ ਤੋਂ ਜ਼ਿਆਦਾ ਤੋਂ ਜ਼ਿਆਦਾ ਰਿਜ਼ਲਟ ਲੈ ਕੇ ਆਉਣ ਪੰਜਾਬ ਵਾਸਤੇ ਅਤੇ ਹੋਰ ਜ਼ਿਆਦਾ ਇੰਪਰੂਵ ਕਰਨ।
ਕਿੰਨੇ ਚਿਰ, ਕਿੰਨੇ ਸਾਲਾਂ ਬਾਅਦ ਜਿਹੜਾ ਮੈਡਲ ਹੈ ਪੰਜਾਬ ਦੇ ਵਿੱਚ?
ਇਹ ਜੀ ਮੈਂ ਦੇਖੋ ਜੀ, ਜਦੋਂ ਮੈਂ ਐਜ਼ ਏ ਕੋਚ 20 ਸਾਲ ਤੇ ਮੈਨੂੰ ਹੋ ਗਏ ਨੇ ਅਤੇ ਮੇਰੇ ਸਾਹਮਣੇ ਤਾਂ ਪੰਜਾਬ ਦਾ ਨਹੀਂ ਆਇਆ ਹੈ ਗੋਲਡ, ਲੇਕਿਨ ਇਹ ਬੱਚਾ ਮੇ ਵੀ 3540 ਸਾਲਾਂ ਤੋਂ ਬਾਅਦ ਹੈ ਇੱਥੇ silver medal ਲੈ ਕੇ ਆਏ ਨੇ ਸਾਡੇ ਕੋਲ ਪੰਜਾਬ ਦੇ ਵਿੱਚ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਜੀ ਕੋਚ?
ਮਾਣ ਦਾ ਕੋਈ ਹੈ ਨਹੀਂ ਸਾਡੇ ਕੋਲ, ਜਜ਼ਬਾਤ ਨਹੀਂ ਹੈ, ਕਹਿ ਲਓ ਕਿ ਸ਼ਬਦ ਨਹੀਂ ਹੈਗੇ ਉਹਦੇ ਵਾਸਤੇ, ਅਤੇ ਮਾਣ ਤਾਂ ਹਮੇਸ਼ਾ ਅੱਗੇ ਰਹੇਗਾ। ਮੈਂ ਚਾਹਾਂਗਾ ਕਿ ਜਗਤੇਸ਼ਵਰ ਸਿੰਘ ਸਾਡੇ ਵਾਸਤੇ ਹੋਰ ਮਾਣ ਪ੍ਰਾਪਤ ਕਰੇ।